40 ਮੀਟਰ ਦਾ ਸ਼ੋਰ ਕਰਕੇ ਕਈ ਵਾਰੀ ਚਲਾਉਂਦੇ ਆ ਉਹ ਦਸਾਂ ਜੀ ਸੋ ਆਪਾਂ ਨੂੰ ਕੋਈ ਵੇਸੀ ਬਰਾਲੇ ਵਾਲੇ ਕੋਲੇ ਉਹਨੇ ਕੋਈ 7 ਦਿਨਾਂ ਦਾ ਚੀਂਗਾਂ ਦੀ ਸ਼ੋਡੀ ਲਈ ਗਈ ਸਾਡੇ ਤੇ 7 ਦਿਨਾਂ 7 ਦਿਨਾਂ ਬਾਅਦ ਕੋਈ 25 ਮਿੰਟ ਦੀ ਸ਼ੋਡੀ ਹੈ ਕਿਆ ਨਾ ਭਾਈ ਇਹ ਫਿਰ ਹੋ ਗਿਆ ਥੋੜਾ ਸਾਨੂੰ ਰੋਟੋ ਮੇਰਾ ਕਲਵੀਰ ਕਰਦਾ ਜੀ ਮੈਂ ਵੀ ਸੀ ਮੈਨੂੰ ਦੱਸਦਾ ਸੀ ਕਹਿੰਦਾ ਭਾਈ ਫੀਡ ਨਹੀਂ ਦਿੰਦਾ ਮੈਂ ਕਿਸੇ ਨੂੰ ਪਿੱਛੇ ਥੋੜਾ ਇੱਧਰ ਤੋਂ ਪਲੀਜ਼ ਯਾ ਠੀਕ ਹੈ ਫਿਰ ਤੁਸੀਂ ਕਰਕੇ ਵੀ ਟੋਟਾ ਟੇਡਾ ਨਹੀਂ ਪੜਦਾ ਯਾਰ ਅੱਜ ਆਇਆ ਮੈਂ ਬੱਤੀ ਖਾਂ ਉਹ ਵੀ ਵੱਡੀ ਜੀ ਉੱਪਰ ਤੇ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਸਾਨੂੰ ਤੇ ਸਾਡੇ ਪਰਿਵਾਰ ਨੂੰ ਤੇ ਸਾਡੇ ਸਾਰੇ ਜਿੰਨੇ ਵੀ ਸਾਡੇ ਨਾਲ ਸਾਥੀ ਬੈਠੇ ਆ ਤੁਸੀਂ ਉਹਨਾਂ ਨੂੰ ਮਾਨ ਦਿੰਦਾ ਬਠਿੰਡੇ ਦੇ ਵਿੱਚ ਦੂਸਰੀ ਵਾਰ ਸੀ ਪੁਰਾਨ ਕਥਾ ਦਾ ਆਯੋਜਨ ਹੋਇਆ ਸੀ ਪ੍ਰਾਨ ਕਥਾ ਜੋ ਪਿਛਲੇ ਸਾਲ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਨੇ ਆਨੰਦ ਮਾਣਿਆ ਤੇ ਬਠਿੰਡਾ ਦੇ ਬਠਿੰਡਾ ਵਾਸੀਆਂ ਨੇ ਲੋਕਾਂ ਦੇ ਜਿੰਨੇ ਦੂਰ ਦੂਰ ਤੋਂ ਆਏ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਬਹੁਤ ਹੀ ਤਰ੍ਹਾਂ ਦੇ ਲੰਗਰ ਚਾਹ ਦੇ ਮਿੱਠੇ ਦੇ ਆ ਵੈਸੇ ਹਰ ਤਰ੍ਹਾਂ ਦੇ ਲੰਗਰ ਵਰਤਾਏ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਜਿੰਨੇ ਵੀ ਲੋਕਾਂ ਨੇ ਪਿਛਲੇ ਸਾਲ ਸਾਰੇ ਸਾਧ ਸੰਤਾਨ ਉਹਨਾਂ ਦਾ ਧੰਨਵਾਦ ਕਰਦਾ ਤੇ ਇਸ ਸਾਲ ਅਸੀਂ ਦੁਬਾਰਾ ਉਸ ਤੋਂ ਵੀ ਵੱਡਾ ਜਿਆਦਾ ਵੱਡਾ ਪ੍ਰੋਗਰਾਮ ਔਰ ਅੱਛੇ ਅਰੇਂਜਮੈਂਟਸ ਦੇ ਨਾਲ ਜਿਹੜੀਆਂ ਪਿੱਛੇ ਕਮੀਆਂ ਰਹਿ ਗਈਆਂ ਸੀ ਉਹ ਦੂਰ ਕਰਕੇ ਅਸੀਂ ਕਰ ਰਹੇ ਆ ਤੇ ਮੈਂ ਸਾਰੇ ਜਿੰਨੇ ਵੀ ਦੂਰ ਦੂਰ ਤੋਂ ਪਿਛਲੇ ਵਾਰ ਵੀ ਆਏ ਸੀ ਚਾਹੇ ਬਸ਼ਿੰਡਾ ਪੰਜਾਬ ਹਰਿਆਣਾ ਰਾਜਸਥਾਨ ਜੇ ਕਿਤੇ ਬਾਹਰ ਜਿੱਥੇ ਵੀ ਲੋਕ ਇਥੇ ਆਉਣਾ ਚਾਹੁੰਦੇ ਨੇ ਅਸੀਂ ਉਹਨਾਂ ਦੀ ਸੁਵਿਧਾ ਵਾਸਤੇ ਜੋ ਵੱਤੋਦ ਕਰ ਸਕਦੇ ਆ ਉਹ ਬਿਲਕੁਲ ਕਰਾਂਗੇ ਸਾਡੀ ਟੀਮ ਇਹ ਸਾਰੇ ਕੰਮ ਕਰਨ ਦਾ ਤੇ ਵਚਨਬੱਧ ਹੈ। ਹੁਣ ਮੈਂ ਤੁਹਾਨੂੰ ਪ੍ਰੋਗਰਾਮ ਪਹਿਲਾਂ ਵਿਸਤਾਰ ਨਾਲ ਥੋੜਾ ਥੋੜਾ ਦੱਸ ਦਿੰਦਾ। ਇਹ ਪ੍ਰੋਗਰਾਮ ਪਹਿਲੇ 6 ਤਰੀਕ 5 ਤਰੀਕ ਨੂੰ ਸ਼ੋਭਾ ਯਾਤਰਾ ਹੋਏਗੀ ਜਿਹੜੀ ਸਵੇਰੇ 11 ਵਜੇ ਉਸੇ ਬਾਜ਼ਾਰ ਤੋਂ ਚੱਲ ਕੇ ਤੇ ਹਨੂਮਾਨ ਮੂਰਤੀ ਤੱਕ ਉਹ ਖਤਮ ਹੋਏਗੀ। ਇਹ ਸ਼ੋਭਾ ਯਾਤਰਾ ਦੇ ਵਿੱਚ ਪਿਛਲੇ ਸਾਲ ਨਾਲ ਥੋੜਾ ਜਿਹਾ ਹੋਰ ਅਲਾ ਕੀਤਾ ਗਿਆ ਜਿਵੇਂ ਪਿਛਲੇ ਸਾਲ ਆਪਾਂ ਹਾਥੀ, ਘੋੜੇ ਯਾ ਉਠ ਵਗੈਰਾ ਇਹ ਕੀਤੇ ਸੀ ਪਰ ਇਸ ਵਾਰੀ ਅਸੀਂ ਉਹ ਤਾਂ ਹੈ ਹੀ ਹੈ ਉਸ ਤੋਂ ਇਲਾਵਾ ਬੱਚਿਆਂ ਦਾ ਸ਼ੋਭਾ ਯਾਤਰਾ ਚ ਕਲਚਰ ਪੰਜਾਬ ਦਾ ਦਿਖਾਉਣ ਲਈ ਰੰਗਲਾ ਪੰਜਾਬ ਦਾ ਹਾਲੀਵੁੱਡੀ ਲੋਕੀ ਦੂਰ ਦੂਰੋਂ ਆਉਂਦੇ ਨੇ ਉਹਨਾਂ ਨੂੰ ਪੰਜਾਬ ਦਾ ਕਲਚਰ ਦੱਸਣ ਲਈ ਅਸੀਂ ਭੰਗੜਾ ਜਾਂ ਗਿੱਧਾ ਜਾਂ ਰੱਤ ਜਾਂ ਮਤਲਬ ਬੱਚੇ ਜਿਹੜੇ ਭਗਵਾਨ ਦੀ ਗ੍ਰੇਸ ਦੇ ਵਿੱਚ ਆਉਣਗੇ ਔਰ ਸ਼ਾਨ ਬਣਾਉਣਗੇ ਸਭ ਦੀ ਸ਼ੋਭਾ ਯਾਤਰਾ ਦੀ ਦੈਨ ਕਲਸ਼ਿਆਤਰਾ ਲੇਡੀਆਂ ਲੈ ਕੇ ਚੱਲਣ ਗਿਆ ਇਸ ਤਰ੍ਹਾਂ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਨੇ ਔਰ ਪਹਿਲਾਂ ਲਈ ਪਿਛਲੇ ਸਾਲ ਦੀ ਸ਼ੋਭਾ ਯਾਤਰਾ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਤਕਰੀਬਨ 4 ਗੁਣਾ ਹੋਰ ਵੱਡੀ ਹੋਏਗੀ ਔਰ ਉਹਦੇ ਅਰੇਂਜਮੈਂਟਸ ਪਹਿਲਾਂ ਨਾਲੋਂ ਜ਼ਿਆਦਾ ਅੱਛੇ ਹੋਣਗੇ ਇਹ ਸ਼ੋਭਾ ਯਾਤਰਾ ਮੈਂ ਦੁਬਾਰਾ ਦੱਸ ਰਿਹਾ ਪੋਸਤ ਵੀ ਵਿਆਰ ਤੋਂ ਤਕਰੀਬਨ ਸਵੇਰੇ 11 ਵਜੇ ਚੱਲੇਗੀ ਤੇ ਹਨੂਮਾਨ ਮੂਰਤੀ ਉੱਥੇ ਜਾ ਕੇ ਵੀ ਸਮਾਪਤੀ ਹੋਏਗੀ ਉੱਥੇ ਗੁਰੂ ਦਾ ਲੰਗਰ ਨਾਲ ਉੱਥੇ ਹੋਏਗਾ ਤੇ ਇਸ ਕਰਕੇ ਉਸ ਤੋਂ ਬਾਅਦ 6 ਤਰੀਕ ਨੂੰ ਪਹਿਲੇ 3 ਦਿਨ ਜਿਹੜੀ ਕਥਾ ਹੈਗੀ ਆ ਉਹ 1 ਤੋਂ ਲੈ ਕੇ 4 ਵਜੇ ਤੱਕ ਹੋਏਗੀ ਔਰ ਉਸ ਤੋਂ ਬਾਅਦ ਕੀ ਦਿਨ ਇਹ 2 ਤੋਂ ਲੈ ਕੇ 5 ਵਜੇ ਤੱਕ ਹੋਏਗੀ ਇਹ ਕਥਾ ਮੈਂ ਦੁਬਾਰਾ 10 ਦਿਨ ਹੈ 6 7 8 1 ਤੋਂ ਲੈ ਕੇ 4 ਵਜੇ ਤੱਕ ਹੋਏਗੀ ਔਰ ਉਸ ਤੋਂ ਬਾਅਦ 9 10 11 12 2 ਤੋਂ ਲੈ ਕੇ 5 ਵਜੇ ਤੱਕ ਹੋਏਗੀ ਕਥਾ ਦਾ ਸਥਾਨ ਪਟੇਲ ਨਗਰ ਮੰਦਿਰ ਦੇ ਸਾਹਮਣੇ ਵੈਸ਼ਨੂੰ ਮੰਦਿਰ ਦੇ ਸਾਹਮਣੇ ਹੋਏਗੀ ਔਰ ਇਹ ਬਸ ਸਟੈਂਡ ਸਾਈਟ ਵੀ ਨੂੰ ਕਿਹਾ ਜਾਂਦਾ ਹੈ ਤਕਰੀਬਨ 20 ਏਕੜ ਦੇ ਸਾਈਜ਼ ਦਾ ਸਾਈਜ਼ ਹੈ। ਔਰ ਇੱਥੇ ਤਕਰੀਬਨ ਸਾਰੇ ਤੁਸੀਂ ਦੇਖ ਰਹੇ ਹੋ ਅਰੇਂਜਮੈਂਟ ਹੋਣੀ ਸ਼ੁਰੂ ਹੋ ਗਈ ਨੇ। ਉਹ ਅਰੇਂਜਮੈਂਟ ਅਸੀਂ ਕਰ ਰਹੇ ਹਾਂ। ਇਹਦੇ ਪਾਸੇ ਜਿਹੜੇ ਹੈਗੇ ਨੇ ਉਹ ਕਈ ਥਾਵਾਂ ਤੇ ਅਥੀਐਸਵਰੀ ਰੱਖੇ ਨੇ ਜਿਹੜੇ ਆ ਜਿਸ ਤਰ੍ਹਾਂ ਆਪਣਾ ਇਹ ਹੋਟਲ ਗੋਸਟਾ ਮਿਲ ਜਾਣਗੇ, ਪਾਂਦੀ ਪ੍ਰਾਪਰਟੀਆਂ ਤੇ ਮਿਲ ਜਾਣਗੇ, ਮੇਰ ਸਾਹਿਬ ਦੇ ਜਿਹੜਾ ਪ੍ਰਾਈਮ ਨੰਬਰ ਵਾਰਡ ਦਾ ਅਫੀਸਰ ਉੱਥੋਂ ਮਿਲਣਗੇ, ਰਕੇਸ਼ ਬੋਵੀ ਜੀ ਤੋਂ ਮਿਲਣਗੇ। ਵਾਰੀ ਹੋ ਜਿਹੜੇ ਸਾਡੇ ਕੈਟਰਸ ਹੋਏਗੇ ਨੇ ਇਹਨਾਂ ਤੋਂ ਮਿਲਣਗੇ ਫਰੇਮਿੰਗ ਮੋਮੈਂਟ ਸਟੂਡੀਓ ਹੈ ਉੱਥੋਂ ਮਿਲਣਗੇ ਸੋਨੂ ਫੋਟੋਗ੍ਰਾਫੀ ਮਿਲਣਗੇ ਤੇ ਆਪਣੇ ਕਾਰਪੋਰੇਸ਼ਨ ਆਫਿਸ ਜਿਹੜਾ ਮੇਰ ਸਾਡਾ ਆਫਿਸ ਹੈ ਉੱਥੋਂ ਵੀ ਤੁਸੀਂ ਪਾਸ ਕਲੈਕਟ ਕਰ ਸਕਦੇ ਜੇ ਇਸ ਤੋਂ ਇਲਾਵਾ ਵੀ ਜੇ ਹੋਰ ਕੋਈ ਬੰਦਾ ਇੱਛੂ ਹੈ ਵੀ ਮੇਰੇ ਇੱਥੇ ਜਗ੍ਹਾ ਤੇ ਵੀ ਪਾਸ ਰੱਖੇ ਜਾਣ ਤਾਂ ਅਸੀਂ ਉੱਥੇ ਵੀ ਪਾਸ ਰੱਖਣ ਨੂੰ ਤਿਆਰ ਆ ਇਸ ਤੋਂ ਬਿਨਾਂ ਅਸੀਂ ਇੱਕ ਈ ਪਾਸ ਬਣਾਇਆ ਇਹਨੂੰ ਸਕੈਨ ਕਰਕੇ ਤੁਸੀਂ ਜਿਹੜੇ ਬਹੁਤ ਦੂਰ ਹੋ ਹੈਗੇ ਨੇ ਉਹ ਈ ਪਾਸ ਵੀ ਲੈ ਸਕਦੇ ਨੇ ਤੇ ਇਹਦੀ ਜਿਹੜਾ ਲਿੰਕ ਹੈਗਾ ਉਹ ਸਾਈਟ ਦਾ ਲਿੰਕ ਇਹ ਹੈਗਾ ਅਸੀਂ ਅਲੱਗ-ਅਲੱਗ ਫੇਸਬੁੱਕ ਇਸਤੇ ਪਾਵਾਂਗੇ ਵੀ ਤਾਂ ਕਿ ਬੰਦਾ ਕੋਈ ਦੂਰੋਂ ਹੈ ਉਹ ਬੰਦਾ ਆਉਦਾ ਈ ਪਾਸ ਲੈ ਸਕਦਾ ਹੈ ਤਾਂ ਕਿ ਉਹਨੂੰ ਕੋਈ ਦਿੱਕਤ ਨਾ ਆਵੇ ਉਹਨੂੰ ਕੱਲੇ ਪਾਸ ਲੈਣ ਵਾਸਤੇ ਪਹਿਲਾਂ ਇੱਥੇ ਨਾ ਆਉਣਾ ਪਵੇ ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਅਲੱਗ-ਅਲੱਗ ਮਤਲਬ ਜਿਨੇ ਵੀ ਸਾਨੀ ਸਸਤਾਵਾ ਸੰਗਠਨ ਹੁਣੀ ਜੁੜ ਰਕੀਆਂ ਨੇ ਉਹਦੇ ਵਿੱਚ ਜਿਵੇਂ ਅਦర్శ ਵੈਲਫੇਅਰ ਸੁਸਾਇਟੀ ਚਰਨ ਪਾਦੂਕਾ ਸੁਸਾਇਟੀ ਅਗਲਵਾਰ ਮਾਰਵੜੀ ਪਰਿਵਾਰ ਸੁਸਾਇਟੀ ਦਨ ਸ਼ਿਵ ਸ਼ਕਤੀ ਵੈਲਫੇਅਰ ਸੁਸਾਇਟੀ ਸ਼੍ਰੀ ਖਾਟੂ ਸ਼ਾਮ ਜੀ ਪ੍ਰਚਾਰ ਸਮਿਤੀ ਸ਼੍ਰੀ ਸਾਈ ਸੇਵਾ ਦਲ ਸ਼੍ਰੀ ਮਹਾਦੇਵ ਅਵਰਨਾਥ ਯਾਤਰੀ ਸੇਵਾ ਦਲ ਤਿਰਮਤੀ ਤਿਰਮੂਰਤੀ ਸ਼ਿਵ ਜਾਗਰਣ ਮੰਡਲ ਤਿਰਕੇਸ਼ ਕੁਮਾਰ ਬੋਬੀ ਜੀ ਤੇ ਉਹਨਾਂ ਦੇ ਨਾਲ ਸਾਰੇ ਸਾਥੀ ਇਹ ਸੰਸਥਾਵਾਂ ਸਾਡੇ ਨਾਲ ਹੋਣੀ ਕੰਮ ਕਰ ਰਹੀਆਂ ਨੇ ਜੇ ਇਹਨਾਂ ਤੋਂ ਇਲਾਵਾ ਕੋਈ ਬੰਦਾ ਹੋਰ ਵੀ ਸਾਡੇ ਨਾਲ ਯੋਗਦਾਨ ਪਾਉਣਾ ਚਾਹੁੰਦਾ ਹੈ ਕੰਮ ਬਿਲਕੁਲ ਆ ਸਕਦਾ ਹੈ ਇਸ ਤੋਂ ਇਲਾਵਾ ਪਿਛਲੀ ਵਾਰ ਕਈ ਦਿੱਕਤਾਂ ਆਈਆਂ ਸੀ ਵੀ ਲੋਕਾਂ ਨੂੰ ਪਤਾ ਨਹੀਂ ਲੱਗਿਆ ਕੋਈ ਗਲਤ ਪਰਚੀ ਕੱਟ ਗਿਆ ਜਾਂ ਕੁਝ ਹੋਰ ਕਰ ਗਿਆ ਅਸੀਂ ਇੱਕ ਅਕਾਊਂਟ ਡਿਟੇਲ ਦਿੱਤੀ ਹੈ ਜੇ ਕਿਸੇ ਨੇ ਕੋਈ ਸ਼ਰਧਾ ਮੁਤਾਬਕ ਕੋਈ ਫੰਡ ਕਿਤੇ ਪਾਉਣਾ ਹੈ ਤਾਂ ਵੈਸੇ ਮੈਂ ਤੁਹਾਨੂੰ ਸਰਕੂਲੇਟ ਵੀ ਕਰ ਦੂੰਗਾ ਉਹ ਇਹ ਅਕਾਊਂਟ ਨੰਬਰ ਹੈ ਅਸੀਂ ਇਸ ਅਕਾਊਂਟ ਨੰਬਰ ਦੇ ਵਿੱਚ ਤੁਸੀਂ ਕੋਈ ਵੀ ਬੰਦਾ ਕਿਸੇ ਸ਼ਰਧਾ ਬਤਾਉ ਕੋਈ ਤਾਸਰ ਕਰਨਾ ਚਾਹੁੰਦਾ ਉਹ ਟ੍ਰਾਂਸਫਰ ਕਰ ਸਕਦਾ ਹੈ ਸਹੀ ਹੈ ਮੈਂ ਦੁਬਾਰਾ ਦਿੰਦਾ ਇਸ ਤੋਂ ਇਲਾਵਾ ਅਸੀਂ ਕੁਝ ਥਾਵਾਂ ਤੇ ਜਿਵੇਂ ਜਗਦੀਸ਼ ਜੀ ਹੈ ਇਹਨਾਂ ਦੀ ਬਹੁਤ ਵੱਡੀ ਸਮਿਤੀ ਹੈ ਉੱਥੇ ਜੇ ਕੋਈ ਬੰਦਾ ਇਹ ਲੰਗਰ ਦੀ ਉੱਤੇ ਸੇਵਾ ਨਾਲ ਤਾਮਰੇ ਨੇ ਜੇ ਕਿਸੇ ਨੇ ਕੋਈ ਲੰਗਰ ਦਾ ਕਿਉਂਕਿ ਪਿਛਲੀ ਵਾਰ ਕਾਫੀ ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਕਿਸੇ ਨੇ ਕੋਈ ਆਟਾ ਦੇਣਾ ਜਾਂ ਕੋਈ ਦਾਲ ਦੇਣੀ ਉਹ ਕਿੱਥੇ ਦੇ ਸਕਦਾ ਉਹ ਅਸੀਂ ਜਗਦੀਸ਼ ਜੀ ਦੇ ਨਾਲ ਇਹ ਕਿ ਮਿੱਤਰ ਸਾਹਿਬ ਇਹਨਾਂ ਦੀ ਪੂਰੀ ਕਾਫੀ ਵੱਡੀ ਮਾਰਵੜੀ ਸਮਤਾ ਉਹਦੇ ਰਾਹੀਂ ਤੁਸੀਂ ਇਹਨਾਂ ਤੱਕ ਅਪਰੋਚ ਕਰ ਸਕਦੇ ਹੋ ਜਿਨਨੇ ਵੀ ਬੰਦੇ ਅਸੀਂ ਬੈਠੇ ਆ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੁਸੀਂ ਉੱਥੇ ਸਹਾਣ ਦੇ ਸਕਦੇ ਹੋ ਜਾਂ ਕਿਸੇ ਨੇ ਕੋਈ ਪਰਚੀ ਕਟਾਉਣੀ ਹੈ ਤੇ ਇਸ ਤਰ੍ਹਾਂ ਦੀ ਅਸੀਂ ਰਸੀਡ ਬੁੱਕ ਇੱਕ ਬਣਾਈ ਹੈ ਤਾਂ ਕਿ ਉਹ ਕੋਈ ਡੁਪਲੀਕੇਸੀ ਜਾਂ ਕੋਈ ਐਵੇਂ ਨਾ ਕੁਝ ਹੋਏ ਇਸ ਤਰ੍ਹਾਂ ਦੀ ਫੀਡਬੈਕ ਬੁੱਕ ਬਣਾਈ ਹੈ ਇਹ ਜਿੱਥੇ ਜਿੱਥੇ ਪਾਸ ਮਿਲਦੇ ਨੇ ਉੱਥੇ ਜਾਂ ਉਸ ਤੋਂ ਇਲਾਵਾ ਜਿਹੜੇ ਸਾਡੇ ਜਿੰਨੇ ਵੀ ਮੇਰੇ ਨਾਲ ਤੁਸੀਂ ਲੋਕ ਦੇਖ ਰਹੇ ਨੇ ਇਹਨਾਂ ਕੋਲ ਜਾ ਕੇ ਤੁਸੀਂ ਪਰਚੀ ਕੋ ਕਤਾ ਸਕਦੇ ਹੋ ਕਿਸੇ ਨੇ ਕੋਈ ਆਰਤੀ ਕਰਨੀ ਹੈ ਕਿਸੇ ਦਾ ਕੋਈ ਵੀ ਤੁਹਾਨੂੰ ਕੋਈ ਕੁਐਸਚਨ ਹੈ ਤੁਸੀਂ ਉੱਥੇ ਉਹਨਾਂ ਇਹ ਸਾਰੇ ਬੰਦਿਆਂ ਕੋਲ ਸਭ ਦੇ ਜਵਾਬ ਤਕਰੀਬਨ ਹੈਗੇ ਨੇ ਉਹ ਉੱਥੇ ਜਾ ਕੇ ਕਰ ਸਕਦੇ ਜਿਵੇਂ ਪਿਛਲੇ ਸਾਲ ਅਸੀਂ ਬਠਿੰਡਾ ਸਜਾਇਆ ਸੀ ਉਨ ਵੀ ਲਾਈਟਨਿੰਗ ਕਰਨੀ ਸ਼ੁਰੂ ਕਰਤੀ ਹੈ ਉਹ ਮੈਨੂੰ ਲੱਗਦਾ 4-5 3-4 ਦਿਨਾਂ ਦੇ ਵਿੱਚ ਹੋ ਜਾਏਗੀ ਬਠਿੰਡੇ ਨੂੰ ਅਸੀਂ ਫੇਰ ਇੱਕ ਵਾਰੀ ਦੁਬਾਰਾ ਬਾਕੀ ਖੁਦਰਾ ਦਾ ਸਾਡੇ ਬਾਈਟਾਂ ਮੇਰ ਸਹਾਕਾਰੀ ਰਹੇ ਨੇ ਬਟਿੰਡਾ ਨੂੰ ਤੇ ਉਸੇ ਨਾਲ ਲਾਈਟਨਿੰਗ ਅਸੀਂ ਕਰਕੇ ਤੇ ਇਸ ਨੂੰ ਹੋਰ ਸੋਨਾ ਬਣਾ ਰਹੇ ਹਾਂ ਇਸ ਤੋਂ ਇਲਾਵਾ ਹੁਣ ਕਿਸੇ ਦਾ ਕੋਈ ਪਾਰਟਿਕਲ ਕੁਐਸਚਨ ਹੈ ਉਹ ਤੁਸੀਂ ਦੱਸ ਸਕਦੇ ਹੋ ਆ ਸਾਡਾ ਇੱਕ ਪੋਸਟਰ ਹੈ ਜਿਹੜਾ ਤੁਸੀਂ ਆਮ ਹੁਣ ਦੇਖਿਆ ਹੋਣਾ ਹੈ ਤੇ ਇਹ ਪੋਸਟਰ ਸਾਰੇ ਤੁਸੀਂ ਸਾਰੇ ਬੰਦਨ ਦੇ ਦਿਓ ਇਹ ਵੀ ਪੋਸਟਰ ਜੇ ਇਹ ਪੋਸਟਰ ਆ ਜਿਹੜਾ ਇਸ ਵਾਰੀ ਅਸੀਂ ਲਾਂਚ ਕੀਤਾ ਹੈਗਾ ਤੇ ਇਸ ਤਕਰੀਬਨ ਤੁਹਾਨੂੰ ਹਰ ਥਾਂ ਤੇ ਹਰ ਥਾਂ ਤੇ ਇੱਕੋ ਹੀ ਪੋਸਟਰ ਸਾਡਾ ਜਿਵੇਂ ਹੈਗਾ ਉਹ ਲਾਂਚ ਹੁੰਦਾ ਤੁਹਾਨੂੰ ਹਰ ਇੱਕ ਜਗ੍ਹਾ ਤੇ ਇਸੇ ਤਰ੍ਹਾਂ ਦੇ ਪੋਸਟਰ ਮਿਲੂਗਾ ਜੇ ਇਸ ਤੋਂ ਇਲਾਵਾ ਕੋਈ ਪੋਸਟਰ ਹੈ ਤਾਂ ਉਹ ਸਾਡਾ ਪੋਸਟਰ ਨਹੀਂ ਹੈ ਜੇ ਨਾ ਤਵਿਚ ਟਾਈਮਿੰਗ ਵੀ ਹੋਊਗੀ ਕਿੱਥੇ ਪ੍ਰੋਗਰਾਮ ਹੋਣਾ ਹੈਗਾ ਤੇ ਇਹ ਸਰ ਪਟੇਲ ਨਗਰ ਦੇ ਵਿੱਚ ਮੰਦਰ ਦੇ ਸਾਹਮਣੇ ਜਿਹੜੀ ਬੱਸ ਸਟੈਂਡ ਸਾਈਡ ਬਣੀ ਜਾਂਦੀ ਸੀ ਤਕਰੀਬਨ 20 ਏਕੜ ਸਾਈਟ ਹੈ ਰਿੰਗ ਰੋਡ ਤੇ ਤੇ ਥਾਣੇ ਦੇ ਨਾਲ ਲੱਗਦੀ ਉੱਥੇ ਪ੍ਰੋਗਰਾਮ ਸੱਚਾ ਫੋਰ ਦੇ ਬਾਰੇ ਕੀ ਸੋਚਿਆ ਜਿਹੜੀ ਟ੍ਰਾਂਸਪੋਰਟ ਬਾਹਰ ਹੋਏਗੀ ਉਹਨਾਂ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ ਦੇਖੋ ਪਾਰਕਿੰਗ ਦਾ ਅਰੇਂਜਮੈਂਟ ਅਸੀਂ ਪ੍ਰਸ਼ਾਸਨ ਨਾਲ ਜਿੰਨੇ ਗੱਲ ਕੀਤੀ ਹੈ ਉਹ ਟ੍ਰੈਫਿਕ ਵਾਲੇ ਸਾਰੇ ਦੇਖ ਰਹੇ ਨੇ ਬਾਕੀ ਇਸੇ ਕਰਕੇ ਉੱਥੇ ਕੀਤਾ ਦੋ ਕਾਰਨ ਸੀ ਪਿਛਲੇ ਵਾਰੀ ਰਸ ਜ਼ਿਆਦਾ ਸੀ ਜਗ੍ਹਾ ਘੱਟ ਸੀ ਉਹ ਪਿਛਲੇ ਵਾਰੀ ਅਗਰ ਤੁਸੀਂ ਸਟੇਡੀਅਮ ਦੇਖੋ ਤਾਂ 8 ਏਕੜ ਸੀ ਇਸ ਵਾਰੀ ਅਸੀਂ 20 ਏਕੜ ਦੀ ਸਾਈਡ ਲਈਤੀ ਹੈ ਤੇ ਪਾਰਕਿੰਗ ਆਸਤੇ ਤੁਸੀਂ ਪੂਰੀ ਰਿੰਗ ਰੋਡ ਦੇ ਵਿੱਚ ਇੱਕ ਪਾਰਕਿੰਗ ਵਾਲੀ ਰੋਡ ਹੈ ਇਧਰ ਵਾਲੀ ਉਹ ਸਾਰੀ ਅਸੀਂ ਉਹਨੂੰ ਪਾਰਕਿੰਗ ਦੇ ਵਿੱਚ ਯੂਜ਼ ਕਰ ਰਿਹਾ ਹਾਂ ਹਰਿਆਣਾ ਤੋਂ ਜਾਂ ਹੋਰ ਅਦਰ ਸਟੇਟਾਂ ਤੋਂ ਵੀ ਲੋਕ ਆਉਂਦੇ ਆ ਜਿਵੇਂ ਸ਼ਾਵੜਾ ਚ ਅੱਜ ਹੈ ਰਾਤ ਸੀ ਐਸਾਂ ਦਾ ਕੋਰਿਜਮੈਂਟ ਹੈਗਾ ਹਾਂ ਬਿਲਕੁਲ ਜਿੰਨੇ ਵੀ ਲੋਕ ਚਾਹੇ ਉਹ 2000 ਹੋਣ 5000 ਹੋਣ 10000 ਹੋਣ 20000 ਜਿੰਨੇ ਵੀ ਲੋਕ ਕਥਾ ਵਸੇ ਆਉਣਗੇ ਉਹ ਰਾਤ ਨੂੰ ਉੱਥੇ ਹੀ ਰੁਕਣਗੇ ਉਹਨਾਂ ਦਾ ਨਹਾਉਣ ਦਾ ਉਹਨਾਂ ਦਾ ਵਾਸ਼ਰੂਮ ਦਾ ਉਹਨਾਂ ਦਾ ਖਾਣ ਪੀਣ ਦਾ ਸਾਰਾ ਰੀਮੈਂ ਜਿਵੇਂ ਪਿਛਲੀ ਵਾਰ ਸੀ ਇਸ ਵਾਰੀ ਸਾਰਾ ਅਸੀਂ ਕੀਤਾ ਉਹ ਔਨ ਸਾਈਟ ਆ ਉਹਨਾਂ ਨੂੰ ਉੱਥੇ ਹੀ ਖਾਣ ਪੀਣ ਨੂੰ ਮਿਲੂਗਾ ਤੇ ਚਾਹ ਹੈ ਰਾਦੀ ਰੋਟੀ ਹੈ ਸੇਡ ਬ੍ਰੈਕਫਾਸਟ ਕੋੜੇ ਜੋ ਵੀ ਇਸ ਤਰ੍ਹਾਂ ਚੀਜ਼ਾਂ ਜੋ ਲਾਸਟ ਟਾਈਮ ਸੀ ਇਸ ਵਾਰੀ ਜਿੰਨੇ ਵੀ ਸ਼ਰਧਾਲੂ ਆਉਣਗੇ ਅਸੀਂ ਉੱਥੇ ਹੀ ਅਰੇਂਜਮੈਂਟ ਕਰਾਂਗੇ ਤੇ ਉੱਥੇ ਉਹਨਾਂ ਨੂੰ ਮਿਲੇ। ਟਾਇਲਟ ਬਾਰੇ ਸਾਰਾ ਪ੍ਰਬੰਧ ਹਾਂ ਤਕਰੀਬਨ ਸਾਰੇ ਪ੍ਰਬੰਧ ਕੀਤੇ ਨੇ ਮੋਬਾਈਲ ਟਾਇਲਟਸ ਰੱਖੇ ਨੇ ਤਕਰੀਬਨ 100 ਤੋਂ 150 ਸੀਟਸ ਦੇ ਮੋਬਾਈਲ ਟਾਇਲਟਸ ਰੱਖੇ ਨੇ ਕਿੰਨੇ ਦਾ ਐਸਟੀਮੇਟ ਹੈਗਾ ਜਿਹੜਾ ਤੱਕ ਦਾ ਜੀ ਦੋਖੋ ਜੋ ਲਾਸਟ ਟਾਈਮ ਸੀਗਾ ਉਹ ਜਿਵੇਂ ਤੁਸੀਂ ਪ੍ਰੈਸ ਵੀਰਾਂ ਨੇ ਵੀ ਛਾਪਿਆ ਸੀ ਜਿੰਨਾ ਸਾਨੂੰ ਸੀਏਡੀ ਨੇ ਵੀ ਦੱਸਿਆ ਸੀ ਉਹ 7 ਦਿਨਾਂ ਦੇ ਵਿੱਚ ਟੈਂਟੇਟਿਵ 12 ਤੋਂ 15 ਲੱਖ ਦੀ ਸਾਨੂੰ ਕਵਰਡ ਆਈ ਸੀ ਇਸ ਵਾਰੀ ਅਸੀਂ ਉਮੀਦ ਕਰਦੇ ਹਾਂ ਵੀ ਇਹ 20 ਤੋਂ 30 ਲੱਖ ਦੇ ਵਿੱਚ ਹੋਣਗੇ 25 26 27 ਦੇ ਵਿੱਚ ਉਮੀਦ ਆ। ਕਿਉਂਕਿ ਪਿਛਲੇ ਵਾਰ ਵੀ ਮੋਬਾਈਲ ਨਿਕਲ ਗਏ ਜੇ ਤੁਸੀਂ ਦਵਾਈ ਵੀ ਹੈ ਨਵੇਂ ਨਾ ਲੈ ਕੇ ਹੈ ਕਿ ਇਹ ਜਿਆਦਾ ਰਸ਼ ਹੋਇਆ ਤਾਂ ਦੱਸਣ ਕੀ ਕਹਿਣਾ ਚਾਹੋਗੇ ਆਪਦੇ ਮੋਬਾਈਲ ਤੇ ਪਰਸ ਖਾਸ ਕਰਕੇ ਜਿਹੜਾ 골ਡ ਪਾ ਕੇ ਹੁੰਦਾ ਕਈ ਵਾਰੀ ਕਹਿੰਦੇ ਸਾਡੀ ਚੈਨੀ ਦੇ ਦੇਖੋ ਗੁਰੂ ਜੀ ਨੇ ਵੀ ਲਾਸਟ ਟਾਈਮ ਵੀ ਉਹ ਕਿਹਾ ਵੀ ਕੋਈ ਵੀ ਮਹਿੰਗੀ ਚੀਜ਼ ਕੋਈ ਵੀ ਗਹਿਣਾ ਮੇਰੀ ਵੀ ਸਭ ਨੂੰ ਪੀ ਲਵ ਯੂ ਨਾ ਪਾ ਕੇ ਹੋਣ ਜਿੰਨਾ ਘੱਟ ਤੋਂ ਘੱਟ ਸਰ ਸਕਦਾ ਉਹ ਚੀਜ਼ ਪਾ ਕੇ ਜੇ ਕਿਸੇ ਦੀ ਮਜਬੂਰੀ ਹੈ ਜੇ ਮਨ ਲਓ ਮੰਗਲ ਸੂਤਰ ਹੈ ਉਹ ਬੰਦਾ ਨਹੀਂ ਲਾ ਸਕਦਾ ਉਹ ਤੋਂ ਬਿਨਾ ਕੋਈ ਵੀ ਇਹੋ ਜੀ ਚੀਜ਼ ਉਹ ਨਾ ਪਾ ਕੇ ਹੋਣ ਕਿਉਂਕਿ ਰਾਸ਼ ਦੇ ਵਿੱਚ ਇੰਨਾ ਚੀਜ਼ਾਂ ਨੂੰ ਥੋੜਾ ਜਿਹਾ ਲੋਕ ਕਈ ਵਿੱਚ ਦੇਖੋ ਜੋ ਚੰਗੇ ਕੰਮ ਹੁੰਦੇ ਆ ਵਿੱਚ 2-4 ਬੰਦੇ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਗਲਤ ਕੰਮ ਕਰਨ ਵਾਲੇ ਹੁੰਦੇ ਆ ਤੇ ਮੇਰੀ ਸਭ ਨੂੰ ਅਪੀਲ ਆ ਵੀ ਮਹਿੰਗੀਆਂ ਚੀਜ਼ਾਂ ਨਾ ਲੈ ਕੇ ਆਉਣ ਸੋਨਾ ਜਾਂ ਚਾਂਦੀ ਚੀਜ਼ਾਂ ਨਾ ਪਾਉਣ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ ਮਜਬੂਰੀ ਆ ਜਾਂ ਕਿਸੇ ਵੀ ਕੋਈ ਧਾਰਮਿਕ ਚੀਜ਼ਾਂ ਨਾਲ ਕੋਈ ਨਾਗਰੀਆਂ ਕੋਈ ਚੀਜ਼ ਪਾਇਆ ਉਹ ਜ਼ਰੂਰ ਪਾ ਲੈਣ ਪਰ ਕੋਸ਼ਿਸ਼ ਕਰਨ ਘੱਟੋ ਘੱਟ ਚੀਜ਼ਾਂ ਪਾਣ ਅਸੀਂ ਵੀ ਕੋਸ਼ਿਸ਼ ਕਰ ਰਹੇ ਆ ਦੇਖ ਰਹੇ ਕਰਨ ਦੀ ਪਰ ਜੇ ਕਿਸੇ ਦਾ ਕੋਈ ਜੈਨੂਨ ਚੀਜ਼ ਆ ਸੀ ਲਾਸਟ ਟਾਈਮ ਵੀ ਦਿੱਤੀ ਸੀ ਇਸ ਟਾਈਮ ਵੀ ਦੇਣ ਦੀ ਕੋਸ਼ਿਸ਼ ਸਰਖਿਆ ਦੇ ਪ੍ਰਬੰਧ ਦੀ ਗੱਲ ਕਰੀ ਪਿਛਲੀ ਵਾਰੀ ਟ੍ਰੈਫਿਕ ਬਹੁਤ ਸੱਸੇ ਆਈ ਸੀ ਦੇਖੋ ਅਸੀਂ ਕੋਸ਼ਿਸ਼ ਕਰਦੇ ਕਿ ਸਾਕੇ ਦੇਖੋ ਉਹੀ ਮੈਂ ਕਹਿ ਰਿਹਾ ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ ਟ੍ਰੈਫਿਕ ਦੇ ਅਰੇਂਜਮੈਂਟਸ ਉਹ ਦੇਖ ਰਹੇ ਨੇ ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਟ੍ਰੈਫਿਕ ਨੂੰ ਸਮੂਥਲੀ ਕੀਤਾ ਜਾਵੇ ਇਸੇ ਕਰਕੇ ਸਾਈਟ ਵੀ ਚੇਂਜ ਕੀਤੀ ਹੈ ਫਿਰ ਵੀ ਦੇਖੋ ਇੰਨੇ ਵੱਡੇ ਪ੍ਰੋਗਰਾਮ ਦੇ ਵਿੱਚ ਜੋ ਐਨਾ ਵੱਡਾ ਧਾਰਮਿਕ ਪ੍ਰੋਗਰਾਮ ਹੈ ਇਹ ਪੰਜਾਬ ਦੇ ਵਿੱਚ ਪਿਛਲੇ ਵਾਰ ਵੀ ਪਹਿਲੀ ਵਾਰ ਹੀ ਹੋਇਆ ਸੀ ਤੇ ਹਜੇ ਤੱਕ ਕਿਸੇ ਨੇ ਇੰਨਾ ਵੱਡਾ ਪ੍ਰੋਗਰਾਮ ਦੁਬਾਰਾ ਕਰਾਇਆ ਨਹੀਂ ਹੈ ਜਦੋਂ ਇੰਨੇ ਵੱਡੇ ਪ੍ਰੋਗਰਾਮ ਹੁੰਦੇ ਥੋੜੀ ਬਹੁਤ ਦਿੱਕਤ ਆਉਂਦੀ ਵੀ ਹੈ ਪਰ ਉਸ ਤੋਂ ਵੱਧ ਲੋਕ ਆਨੰਦ ਵੀ ਮਾਣਦੇ ਮੈਂ ਤੁਹਾਨੂੰ ਸੁਣਾ ਪਾਰਕਿੰਗ ਉਹ ਕੈਨਨ ਪਾਰਕਿੰਗ ਅਸਤੇ ਉੱਥੇ ਜਦੋਂ ਤੁਸੀਂ ਰਿੰਗ ਰੋਡ ਦੇਖੋ ਤਾਂ ਹੁਣ ਤਿੰਨ ਰੋਡ ਨੇ ਜਿਹੜੀ ਉਹਦੀ ਸਲਿੱਪ ਰੋਡ ਹੈ ਉਹਦੇ ਨਾਲ ਪੂਰੀ ਲੰਬੀ ਉਹ ਪਾਰਕਿੰਗ ਪਲੱਸ ਉੱਥੇ ਦੀ ਇੰਪਰੂਵਮੈਂਟ ਆਸੀ ਹੋਰ ਵੀ ਜਗ੍ਹਾ ਪਈ ਹੈ ਉਹ ਵੀ ਯੂਜ਼ ਕਰਕੇ ਅਸੀਂ ਪਾਰਕਿੰਗ ਦੇ ਸਟਾਫ ਬਣੇ। ਬਟ ਉਸ ਕੇਰੀਏ ਜਿਹੜੀਆਂ ਸੋਸਤਾਂ ਵਾਲਾ ਦੁਨੀਆ ਵਿੱਚ ਦੇ ਨਾਲ ਲੈ ਕੇ ਚੱਲ ਰਹੇ ਹੁਣ ਸਰ ਜਿਵੇਂ ਮੈਂ ਪਹਿਲਾਂ ਹੀ ਬੋਲਿਆ ਵੀ ਹਜੇ ਤੱਕ ਸਾਡੇ ਕੋਲ ਤਕਰੀਬਨ ਅਦਰਸ਼ ਵੈਲਫੇਅਰ ਚਰਨ ਪਾਦੂਕਾ ਅਗਰ왈 ਮਾਰਵੜੀ ਸ਼ਿਵ ਸ਼ਕਤੀ ਸ਼੍ਰੀ ਖਾਟੂ ਸ਼ਾਮ ਸ਼੍ਰੀ ਸਾਈ ਸੇਵਾ ਸ਼੍ਰੀ ਮਹਾਦੇਵ ਪਿਰਮਤੀ ਸ਼ਿਵੀ ਜਾਗਰਨ ਵਿਕੇਸ਼ ਬੋਵੀ ਤੇ ਉਹਨਾਂ ਦੇ ਕੀ ਇਹ ਸਾਡੇ ਨਾਲ ਹੁਣ ਨਾਲ ਚੱਲ ਰਹੇ ਨੇ ਸਾਰੇ ਆਪਦੀ ਆਪਦੀ ਡਿਊਟੀਆਂ ਨਿਭਾ ਰਹੇ ਨੇ ਇਸ ਤੋਂ ਇਲਾਵਾ ਜੇ ਕੋਈ ਹੋਰ ਵੀ ਬੰਦਾ ਕੋਈ ਡਿਊਟੀ ਨਿਭਾਉਣਾ ਚਾਹੁੰਦਾ ਤਾਂ ਜੀ ਆਇਆਂ ਮੈਂ ਤੁਹਾਨੂੰ ਪੁਆੰਟਰੀ ਦੇਖ ਲੋ ਪੰਡਤਾਰੀ ਨੂੰ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਉਹ ਕੀ ਪ੍ਰਦੀਪ ਸਾਮਲ ਨਹੀਂ ਨਹੀਂ ਜਿਹੜੇ ਪ੍ਰਦੀਪ ਮਿਸ਼ਰਾ ਜੀ ਪੰਜਵੀਂ ਸ਼ਾਮ ਨੂੰ ਆਉਣਗੇ ਸ਼ੋਭਾ ਯਾਤਰਾ ਸਵੇਰੇ ਹੈ ਤੇ ਉਹ ਸ਼ੋਭਾ ਯਾਤਰਾ ਜਿਵੇਂ ਲਾਸਟ ਵੇ ਮੈਂ ਦੱਸਿਆ ਕਰੀ ਸੀ ਉਸ ਤੋਂ ਵੀ ਜ਼ਿਆਦਾ ਅੱਛੀ ਤੇ ਜ਼ਿਆਦਾ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ ਤੇ ਅਸੀਂ ਉਮੀਦ ਕਰਦੇ ਹਾਂ ਵੀ ਲੋਕ ਉਸ ਦਾ ਵੀ ਆਨੰਦ ਮਾਣਨ ਉਹਦੇ ਹਾਸਤੇ ਹੈ ਜੀ ਐਂਟਰੀ ਗੇਟਸ ਦੀ ਹਜੇ ਕਿਉਂਕਿ ਉਹ ਪ੍ਰਸ਼ਾਸਨ ਦੇ ਨਾਲ ਮੌਕੇ ਤੇ ਦੇਖਿਆ ਜਾਏਗਾ

ਇਸ ਤੋਂ ਇਲਾਵਾ ਜਿੰਨੇ ਵੀ ਇਸ ਤਰ੍ਹਾਂ ਦੇ ਤਾਇਓ ਫਾਇਰ ਬਗੇਡ ਹੈ ਜੋ ਹੋ ਜਿੰਨੀ ਸੁਲਦਾਵਾ ਸੀ ਦੇ ਸਕਦੇ ਆ ਉਹ ਮੌਕੇ ਤੇ ਹੋਣਗੇ ਕਿਹ ਹੈ ਜਿਵੇਂ ਗੋਟੇ ਵਗੈਰਾ ਦਿੱਖਦੇ ਆ ਦੁਖਦੇ ਚੇਅਰ ਕਿੰਨੀਆਂ ਲੱਗਣਗੀਆਂ ਜਾਂ ਬੈਠਣ ਲਈ ਅਰੇਂਜਮੈਂਟ ਚੇਅਰ ਵਾਲਾ ਹਜੇ ਨਹੀਂ ਕੋਈ ਅਰੇਂਜਮੈਂਟ ਕੀਤਾ ਕਿਉਂਕਿ ਚੇਅਰ ਦੇ ਨਾਲ ਜੇ ਤਾਂ ਸੀ ਚੇਅਰ ਅੱਗੇ ਲਗਾ ਦੇ ਪਿਛਲੇ ਬੰਦੇ ਨੂੰ ਦਿਖਦਾ ਨਹੀਂ ਇਸ ਕਰਕੇ ਜੇ ਚੇਅਰ ਕੋਈ ਇਹੋ ਜੀ ਰਿਕਵੈਸਟ ਕਿਸੇ ਵੀ ਆਂਦੀ ਹੈ ਤਾਂ ਅਸੀਂ ਕੋਸ਼ਿਸ਼ ਇਸ ਵੇਰ ਕਰਦੇ ਆਂ ਜ਼ਿਆਦਾ ਨਹੀਂ 2-400 ਚੇਅਰ ਬਟੋ ਲਾਸਟ ਲੱਗੇਗੀ ਕਿਉਂਕਿ ਜਦੋਂ ਅੱਗੇ ਚੇਅਰ ਲੱਗ ਜੇਗੀ ਫਿਰ ਪਿਛਲੇ ਬੰਦੇ ਨੂੰ ਦਿਖੇਗਾ 对。<Okay. S 2> okay.